ਜਿਹੜਾ ਪਾਕਿਸਤਾਨ ਦੇ ਉੱਤੇ ਅਸੀਂ ਕੈਲਕੂਲੇਟਡ ਅਟੈਕ ਕੀਤਾ ਕਹਿਣ ਨੂੰ ਤੇ ਇਹ ਸੀਗਾ ਕਿ ਅੱਤਵਾਦੀ ਜਿਹੜੇ ਲਾਂਚ ਪੈਡ ਨੇ ਉਹਨਾਂ ਤੇ ਕੀਤਾ, ਉਹ ਡਿਪਲੋਮੈਟਿਕ ਗਲੋਬਲੀ ਇੰਨਾ ਵੱਡਾ ਫੇਲਿਅਰ ਸਾਬਤ ਹੋਇਆ ਕਿ ਸਾਡੇ ਆਪਣੇ ਹੀ ਵਿਦੇਸ਼ ਮੰਤਰੀ ਨੇ ਕਹਿਤਾ ਕਿ ਅਸੀਂ ਐਡਵਾਂਸ ਉਹਨਾਂ ਨੂੰ ਦੱਸ ਦਿੱਤਾ ਸੀ, ਫਿਰ ਆਪਾਂ ਅਟੈਕ ਕਾਹਦੇ ਲਈ ਕੀਤਾ?
ਜੀ,
ਅਸੀਂ ਆਪਣੇ ਆਪ ਨੂੰ ਸਹੀ ਢੰਗ 'ਚ ਪੇਸ਼ ਹੀ ਨਹੀਂ ਕਰ ਪਾ ਰਹੇ। ਜੋ ਵਿਚਾਰ ਸਾਨੂੰ ਛੱਡ ਦਿੱਤੇ ਜਾਂਦੇ ਨੇ, ਅਸੀਂ ਉਹਦੇ ਆਲੇ ਦੁਆਲੇ ਹੀ ਗਿਣਤੀ ਬੁਣਨੀ ਸ਼ੁਰੂ ਕਰ ਦਿੰਦੇ ਹਾਂ। ਜਦੋਂ ਜੰਗ ਵਰਗੇ ਹਾਲਾਤ ਬਣੇ ਪੰਜਾਬ ਦੇ ਵਿੱਚ, ਰਾਤ ਸੈਂਕੜਿਆਂ ਦੇ ਵਿੱਚ ਡਰੋਨ ਆ ਰਹੇ ਸੀਗੇ, ਮਾਈਕਰੋਸਕੋਪਿਕ ਲੈਵਲ ਤੋਂ ਲੈ ਕੇ ਤੇ ਬੜੇ ਹਾਈਲੀ ਡਿਵੈਲਪਡ ਡਰੋਨ ਸੀਗੇ। ਉਹ ਕਿੰਨੇ ਬੰਦਿਆਂ ਨੇ ਦੇਖੇ ਨੇ? ਬਾਰਡਰ ਦੇ ਇਲਾਕੇ ਵਾਲੇ ਲੋਕਾਂ ਨੇ ਸਭ ਤੋਂ ਪਹਿਲਾਂ ਝੱਲਿਆ। ਕਿਸੇ ਨੇ ਇੱਕ ਫੁੱਟ ਇੱਕ ਇੰਚ ਜਗ੍ਹਾ ਨਹੀਂ ਛੱਡੀ ਆਪਣੇ। ਜਿੰਨਾ ਸਾਡਾ ਪੰਜ ਸੌ ਤਰਵੰਜਾ ਕਿਲੋਮੀਟਰ ਦਾ ਬਾਰਡਰ ਪਾਕਿਸਤਾਨ ਨਾਲ ਲੱਗਦਾ, ਸਭ ਤੋਂ ਪਹਿਲੀ ਕਤਾਰ 'ਚ ਉਹ ਖੜੇ ਨੇ। ਹੁਣ ਜਦੋਂ ਗਾਜ਼ਾ ਦਾ ਯੁੱਧ ਚੱਲਦਾ ਪਿਆ, ਸਾਨੂੰ ਇੱਕ ਗਲੋਬਲ ਥਾਣੇਦਾਰ ਮਿਲ ਗਿਆ, ਜਿਹਨੂੰ ਅਸੀਂ ਖੜਪੰਚ ਕਹਿ ਲਵੋ, ਆਪ ਇਲੈਕਟ ਕੀਤੇ ਹੋਏ ਦੁਨੀਆ ਦੇ ਸਦਰ ਕਹਿ ਲਵੋ। ਕਿਹੜੇ ਤੇ ਹੋਣਗੇ? ਛੋਟੇ-ਮੋਟੇ ਮੁਲਕ ਜਿਹੜੇ ਉਹਨਾਂ ਦੇ ਡਿਪੈਂਡੈਂਟ ਹੋਣਗੇ ਉਹ ਤੇ ਉਹਦੀ ਲਾਈਨ ਟੋ ਕਰ ਸਕਦੇ ਨੇ।
ਜੀ,
ਭਾਰਤ ਵਰਗਾ ਮੁਲਕ ਕਿਸ ਤਰ੍ਹਾਂ ਇਹ ਲਾਈਨ ਟੋ ਕਰ ਸਕਦਾ?